ਇਹ ਬੇਟੇ ਚਾਰ ਪੰਜ ਕੁ ਸਾਲ ਹੀ ਹੋਏ ਨੇ ਜਦੋਂ ਕਾਕਾ ਵਿਆਹ ਕੇ ਗਿਆ। ਗੁੱਡੀ ਤਾਂ ਬਾਅਦ ਚ ਵਿਆਹੀ ਇਹਨਾਂ ਨੇ, ਤੇ ਜਿਹਦਾ ਵਿੱਚ ਗੁੱਡੀ ਵੀ ਪ- ਉਹਦੇ ਉਹਨਾਂ ਮੈਂਬਰਾਂ ਚ ਆਈ ਆ ਇਹਨਾਂ ਦੀ। ਤੇ ਇੱਕ ਨੂੰਹ ਰਾਣੀ ਸੀਗੀ, ਇੱਕ ਇਹਨਾਂ ਦਾ ਪੋਤਾ ਸੀਗਾ, ਇੱਕ ਇਹ ਬੱਚਿਆਂ ਦੀ ਮਾਂ ਸੀਗੀ, ਦਾਦੀ ਦਾਦੀ ਤੇ ਨਾਨੀ ਇੱਕ ਉਹ ਸੀਗੇ। ਬਸ ਇੱਥੋਂ ਗਏ ਨੇ, ਕਹਿੰਦੀ ਵੀ ਇਹ ਤਾਂ ਮੈਂ ਬੱਚੇ ਪਾ ਆਇਆ ਮਾਂ।
ਅੱਛਾ ਜੀ।
ਤੇ ਇਹ ਮੁ- ਬੱਚਿਆਂ ਦਾ ਦਾਦਾ ਇੱਥੇ ਰਹਿੰਦਾ ਸੀ, ਉਹ ਵੀ ਸਾਰਾ ਪੰਜਾਹ ਸਾਲ ਤੋਂ ਘੱਟ ਹੀ ਆ ਇੱਥੇ ਰਹਿੰਦਾ ਸੀ। ਆ ਹਾਦਸਾ ਹੋਏ ਤੇ ਗਿਆ। ਨੋਟੀ ਨੂੰ ਵੀ ਨੌਕਰ ਲਾਏ ਨੇ। ਤੇ ਇੱਕ ਦਾਦੀ ਮਾਂ ਕਮਰੇ 'ਚ ਇੱਧਰ ਬੈਠੀ ਆ, ਬੁੱਢੀ, ਬਹੁਤ ਤੰਗ ਆ ਉਹ। ਉਹਦੇ ਘਰ
ਟਾਈਮ ਤੋਂ ਗਏ ਹੋਏ?
ਮਾਤਾ, ਪਤਾ ਕਦੋਂ ਲੱਗਿਆ ਤੁਹਾਨੂੰ ਇੱਥੇ ਪਿੰਡ 'ਚ ਪਤਾ ਕਦੋਂ ਲੱਗਿਆ?
ਸਾਨੂੰ ਜੀ ਅਸੀਂ ਸਵੇਰੇ ਆ ਸਾਡਾ ਘਰ ਪੈਂਦਾ ਕਰਕੇ ਅਸੀਂ ਡੇਹਲੋਂ ਚਲੇ ਜਾਂਦੇ ਆ।
ਹਾਂਜੀ।
ਜਦੋਂ ਅਸੀਂ ਆਏ ਸਵੇਰੇ, ਇੱਥੇ ਲੋਕੀ ਖੜੇ ਗੱਲਾਂ ਕਰਨ। ਇਹ ਉਹ ਉਹਨਾਂ ਦੇ ਗੁਆਂਢੀਆਂ ਦੀ ਕੁੜੀ ਵੀ Canada 'ਚ ਆ, ਜਿਨ੍ਹਾਂ ਦੇ ਹਾਦਸਾ ਹੋਇਆ ਨਾ, ਉਹ ਕੁੜੀ ਨੇ ਆਪਣੇ ਡੈਡੀ ਨੂੰ ਦੱਸਿਆ ਉੱਥੋਂ ਫੋਨ ਕਰਕੇ ਵੀ ਡੈਡੀ ਇੱਥੇ ਆ ਹਾਦਸਾ ਹੋ ਗਿਆ। ਇੱਥੇ ਫੇਰ ਗੱਲ ਫੈਲੀ ਆ ਪਿੰਡ 'ਚ।
ਅੱਛਾ, ਹੁਣ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਇੱਥੇ ਰਹਿੰਦੇ ਨੇ, ਉਹ ਜਾ ਰਹੇ ਨੇ ਉੱਥੇ? ਕਹਿੰਦੇ ਉੱਥੇ ਜਾ ਰਹੇ ਨੇ।
ਜਿਹੜਾ ਮੁੰਡੇ ਦਾ ਉਹਨਾਂ ਦਾ ਪਿਓ ਸੀ, ਬਸ ਉਹ ਚਲਿਆ ਗਿਆ, ਹੋਰ ਤਾਂ ਇੱਥੇ ਕੋਈ ਹੈ ਹੀ ਨਹੀਂ।
ਅੱਛਾ ਜੀ।
ਇੱਕ ਇਹਨਾਂ ਦਾ ਹੋਰ ਤਾਂ ਆਇਆ ਤੇ ਉਹ ਮੁੰਡੇ ਦਾ ਹੀ ਭਾਈ ਮ- ਉਹ ਮੁੰਡੇ ਦਾ, ਹਾਂ, ਤੇ ਇਹ ਉਹ ਦੋ ਭਰਾ ਨੇ ਜਿਹਦੀ ਫੈਮਿਲੀ ਖਰਾਬ ਹੋਈ ਆ, ਜਿਹਦੇ ਆਹ ਹਾਦਸਾ ਵਾਪਰਿਆ। ਉਹਦੇ ਦੂਜੇ ਭਰਾ ਦੀ ਫੈਮਿਲੀ ਵੀ ਉੱਥੇ ਹੀ ਹੈ, ਤਾਂ ਉਹਨਾਂ ਦਾ ਕੋਈ ਹੈ ਹੀ ਨਹੀਂ ਹੁਣ। ਜਿਹੜਾ- ਹਾਂਜੀ, ਬਾਹਰ ਹੀ ਆ ਸਾਰਾ।
ਪੂਰਾ ਪਰਿਵਾਰ ਜਾਣੀ ਕਿ ਬਾਹਰ ਹੀ ਆ?
ਕਿੰਨੇ ਕੁ ਟਾਈਮ ਤੋਂ ਗਏ ਹੋਏ ਨੇ ਜੀ?
ਉਹ ਤਾਂ ਮੇਰਾ ਖਿਆਲ ਜਿਹੜੀ ਵੱਡੀ ਗੁੱਡੀ, ਉਹ ਤਾਂ ਮੇਰਾ ਖਿਆਲ ਇਹਨੂੰ ਦਸ ਸਾਲ ਹੋ ਗਏ ਹੋਣਗੇ ਵਿਆਹੀ ਨੂੰ, ਵੱਡੇ ਭਰਾ ਦੀ।
ਪਿੰਡ 'ਚ ਪੂਰਾ ਅਫਸੋਸ, ਦੁੱਖ ਦੀ ਲਹਿਰ ਆ ਜੀ ਪੂਰੀ।
ਬਹੁਤ, ਦੇਖੋ ਜੀ, ਐਦੋਂ ਵੱਡੀ ਪੁੱਤ ਵੇ ਕੀ ਹੋਊਗੀ? ਹਾਂ, ਬਹੁਤ ਜ਼ਿਆਦੇ, ਯਾਨੀ ਹਰ ਬੰਦਾ ਬਹੁਤ ਹੀ ਜ਼ਿਆਦੇ ਟੈਨਸ਼ਨ ਵਿੱਚ ਆ, ਸਮਝੋ ਵੀ ਐਡਾ ਭਾਣਾ ਕਿਉਂ ਵਰਤਿਆ। ਜੇ ਵੈਸੇ ਕੋਈ ਐਕਸੀਡੈਂਟ ਹੋ ਜਾਂਦਾ, ਆਪਾਂ ਕਹਿੰਦੇ ਵੀ ਬੱਚਿਆਂ ਨੇ ਅਣਗਹਿਲੀ ਕਰ ਲਈ ਜਾਂ ਮੂਹਰਲੇ ਨੇ ਕਰ ਲਈ। ਹੁਣ ਇਹਦੇ ਵਿੱਚ ਆਪਾਂ ਕਿਸੇ ਦਾ ਦੋਸ਼ ਦੇ ਨਹੀਂ ਸਕਦੇ, ਪਰ ਕਹਿੰਦੇ ਵੀ ਵਾਹਿਗੁਰੂ ਕਿਉਂ ਕੀਤਾ। ਵਾਹਿਗੁਰੂ, ਛੋਟੇ ਛੋਟੇ ਬੱਚੇ, ਮਾਸੂਮ ਜਿੰਦੜੀਆਂ, ਇੰਨੀ ਸੋਹਣੀ ਇਹਨਾਂ ਦੀ ਨੂੰਹ, ਜਿਹੜਾ ਇਹਨਾਂ ਦਾ ਪੁੱਤ ਵਾ ਇੱਕ, ਜਿਹਦੀ ਬਹੂ ਸੀ, ਬਹੂ ਮੁੱਕੀ ਆ, ਉਹ ਜੇ ਮੁੰਡੇ ਦਾ ਵੀ ਪੂਰਾ ਪੱਕਾ ਪਤਾ ਨਹੀਂ ਵੀ ਉਹ ਕਿਵੇਂ ਹੈ, ਕਿ- ਕਿਵੇਂ ਨਹੀਂ। ਹਾਂ, ਬਾਕੀ ਪੁੱਛੇ ਵੀ ਕੌਣ ਆ? ਜਿਹੜੇ ਇਹੋ ਜਿਹੇ ਦਰਦਨਾਕ ਹਾਦਸੇ ਵਾਪਰਦੇ ਨੇ, ਉਹਨਾਂ ਬਾਰੇ ਜਾ ਕੇ ਪੁੱਛ ਵੀ ਨਹੀਂ ਹੁੰਦਾ, ਪੁੱਛ ਵੀ ਨਹੀਂ ਹੁੰਦਾ।
ਕਹਿੰਦੇ ਪਿੰਡ 'ਚ ਵੱਡਾ ਦਰਦਨਾਕ ਹਾਦਸਾ ਵਾਪਰਿਆ, ਬਾਹਰ ਪਿੰਡ ਦੇ ਪਰਿਵਾਰਕ ਮੈਂਬਰ ਸੀਗੇ ਜਿਹੜੇ ਇੱਥੋਂ ਗਏ ਹੋਏ ਸੀ।
ਹਾਂਜੀ।
ਕਿੰਨੇ ਕੁ ਸਮੇਂ ਤੋਂ ਗਏ ਹੋਏ ਸੀਗੇ ਜੀ?
ਇਹ ਆਪਾਂ ਬਗੇ ਅੱਠ ਸੱਤ ਸਾਲ ਤੋਂ ਗਏ, ਪੰਜ ਛੇ ਸਾਲ ਤੋਂ।
ਅੱਛਾ ਜੀ।
ਹਾਂ।
ਸਾਰਾ ਪਰਿਵਾਰ ਹੀ ਬਾਹਰ ਸੀ?
ਸਾਰਾ ਹੀ ਪਰਿਵਾਰ ਬਾਹਰ ਸੀਗਾ, ਘ- ਇੱਕ ਘਰ ਵਾਲਾ ਹੀ ਸੀਗਾ ਤਾਂ।
ਉਹ ਮਾਲਕ ਜਿਹੜਾ ਮਾਲਕ ਸੀਗਾ ਉਹੀ ਸੀਗਾ ਇੱਥੇ।
ਅੱਛਾ ਜੀ। ਅੱਛਾ ਜੀ।
ਤੇ ਬਾਕੀ ਜਦੋਂ ਹਾਦਸਾ ਹੋਇਆ ਫਿਰ ਇਹ ਫਿਰ ਜਦੇ ਜਹਾਜ਼ ਚੜ੍ਹ ਗਿਆ, ਚਲੇ ਚਲੇ ਗਿਆ।
ਅੱਛਾ ਜੀ, ਪਿੰਡ 'ਚ ਕਦੋਂ ਪਤਾ ਲੱਗਿਆ?
ਪਿੰਡ 'ਚ ਤਾਂ ਪਰਸੋਂ ਚੌਥੇ ਕੇ ਸ਼ਾਮ ਨੂੰ ਪਤਾ ਲੱਗਿਆ ਮੇਰਾ ਖਿਆਲ।
ਅੱਛਾ ਜੀ।
ਹਾਂ, ਜਦੇ ਉਹ ਜਹਾਜ਼ ਚੜ੍ਹ ਗਿਆ।
ਫਿਰ ਉੱਥੋਂ ਫੋਨ ਆ ਗਏ ਤਾਂ ਬੱਚਿਆਂ ਦੇ।
ਕਿੰਨੇ ਸਾਲ ਹੋ ਗਏ ਜੀ ਬਾਹਰ ਗਏ ਨੂੰ ਪਰਿਵਾਰ ਨੂੰ?
ਪਰਿਵਾਰ ਨੂੰ ਸੱਤ ਛੇ ਸੱਤ ਸਾਲ ਹੋ ਗਏ।
ਅੱਛਾ ਜੀ, ਕੰਮ ਕੀ ਕਰਦੇ ਸੀ ਇੱਥੇ?
ਹੂੰ, ਖੇਤੀਬਾੜੀ ਦਾ ਜੀ।
ਅੱਛਾ, ਇੱਥੇ ਖੇਤੀਬਾੜੀ ਦੇ ਕੰਮ।
ਹਾਂ, ਡੰਗਰ ਮਹੀਆਂ ਰੱਖੇ, ਗਊਆਂ ਰੱਖੀਆਂ ਸੀਗੀਆਂ।
ਅੱਛਾ ਜੀ।
ਜੱਦੀ ਪਰਿਵਾਰ ਇੱਥੇ ਦੀ ਰਹਿਣ ਵਾਲਾ ਸ਼ੁਰੂ ਤੋਂ ਹੀ ਇੱਥੇ ਸੀ, ਇੱਥੇ ਦੀ ਰਹਿਣ
ਹਾਂ ਹਾਂਜੀ, ਇੱਥੇ ਦੇ ਰਹਿਣ ਵਾਲੇ ਨੇ। ਸਾਡੇ ਨਾਲ ਤਾਂ ਕਾਫੀ ਪਿਆਰ ਸੀ ਉਹਨਾਂ ਦਾ, ਜ਼ਿਆਦਾ ਜ਼ਿਆਦਾ ਪਿਆਰ ਸੀ।
ਅੱਛਾ ਜੀ।
ਲੱਗਦਾ ਪਿੰਡ ਦੇ ਵਿੱਚ ਕਾਫੀ ਦੁੱਖ ਸੋਗ ਦੀ ਲਹਿਰ।
ਬਹੁਤ ਜ਼ਿਆਦਾ ਲਹਿਰ ਆ ਜੀ ਦੁੱਖ ਦੀ, ਦੁੱਖ ਜ਼ਿਆਦਾ, ਬਹੁਤ ਬਹੁਤ ਵੱਡਾ ਦੁੱਖ ਹੋਇਆ। ਹਾਂ,
ਤੇ ਅੰਤਮ ਰਸਮਾਂ ਵਗੈਰਾ ਉੱਥੇ ਹੀ ਕਰਨਗੇ ਜੀ, ਇੱਥੇ ਕਰਨਗੇ?
ਮੈਨੂੰ ਲੱਗਦਾ ਵੀ ਉੱਥੇ ਹੀ ਕਰਨਗੇ। ਹਾਂ, ਉੱਥੇ ਹੀ ਕਰਨਗੇ। ਇਹ ਤਾਂ ਬਾਕੀ ਹੁਣ ਕੀ ਪਤਾ, ਲਾਸ਼ਾਂ ਤਾਂ ਮਿਲੀ ਬੜੀ ਹੀ ਹੈ ਨਹੀਂ। ਹਾਂ,
ਪਤਾ ਲੱਗਿਆ ਜੀ ਹਾਦਸਾ ਕਿਵੇਂ ਵਾਪਰਿਆ, ਕੋਈ ਪਤਾ ਲੱਗਿਆ ਤੁਹਾਨੂੰ ਕੀ ਹੋਇਆ?
ਨਾ ਕੋਈ ਇਹ ਇਹਦਾ ਕੋਈ ਪਤਾ ਨਹੀਂ ਲੱਗਿਆ, ਇਹਦਾ ਨਹੀਂ ਕੋਈ ਗੱਲ ਗੱਲ ਦਾ ਪਤਾ ਲੱਗਿਆ। ਹੂੰ,
ਕਿੰਨੇ ਮੈਂਬਰ ਸੀਗੇ ਜੀ ਘਰ ਦੇ, ਮਤਲਬ ਜਿ- ਜਿਨ੍ਹਾਂ ਨਾਲ ਹਾਦਸਾ ਹੋਇਆ, ਕਿੰਨੇ ਮੈਂਬਰ ਸੀਗੇ?
ਇਹ ਤਿੰਨ ਚਾਰ ਤਾਂ ਲੱਗਦੇ ਨੇ ਜੀ। ਜਿਹੜੇ ਜਿਹੜੇ ਲਾਸ਼ ਲੱਗੇ, ਦੋ ਮੁੰਡਾ ਇੱਕ ਨਿਕਲ ਗਿਆ, ਇੱਕ ਕੁੜੀ ਸੀਗੀ, ਉਹਨੂੰ ਬੱਚਾ ਹੋਣਾ ਸੀ, ਉਹ ਵੀ ਨਿਕਲ ਗਈ। ਬਹੁਤ ਔਖੀ, ਉਹਦਾ ਬੱਚਾ ਵੀ ਹੋ ਗਿਆ, ਖਰਾਬ ਹੋ ਗਿਆ। ਤੇ ਉਹ ਹਸਪਤਾਲ 'ਚ ਨੇ, ਉੱਥੇ ਹਸਪਤਾਲ 'ਚ ਨਹੀਂ ਜਾਣ ਦਿੰਦੇ ਅਜੇ ਕਿਸੇ ਨੂੰ। ਬਹੁਤ ਬਹੁਤ ਖਤਰਨਾਕ ਘਟਨਾ ਹੋਈ ਹੈ ਸਾਲੀ, ਬਾਰੀ ਜ਼ਿਆਦਾ।
ਇਹ ਬੇਟੇ ਚਾਰ ਪੰਜ ਕੁ ਸਾਲ ਹੀ ਹੋਏ ਨੇ ਜਦੋਂ ਕਾਕਾ ਵਿਆਹ ਕੇ ਗਿਆ, ਗੁੱਡੀ ਤਾਂ ਬਾਅਦ ਚ ਵਿਆਹੀ ਇਹਨਾਂ ਨੇ, ਤੇ ਜਿਹਦਾ ਵਿੱਚ ਗੁੱਡੀ ਵੀ ਉਹਦੇ ਉਹਨਾਂ ਮੈਂਬਰਾਂ ਚ ਆਈ ਆ ਇਹਨਾਂ ਦੀ। ਤੇ ਇੱਕ ਨੂੰਹ ਰਾਣੀ ਸੀਗੀ, ਇੱਕ ਇਹਨਾਂ ਦਾ ਪੋਤਾ ਸੀਗਾ, ਇੱਕ ਇਹ ਬੱਚਿਆਂ ਦੀ ਮਾਂ ਸੀਗੀ, ਦਾਦੀ ਦਾਦੀ ਤੇ ਨਾਨੀ ਇੱਕ ਉਹ ਸੀਗੇ। ਬਸ ਇੱਥੋਂ ਗਏ ਨੇ, ਕਹਿੰਦੀ ਵੀ ਇਹ ਤਾਂ ਮੈਂ ਬੱਚੇ ਪਾ ਆਇਆ ਵਾਂ। ਤੇ ਇਹ ਮੁ- ਬੱਚਿਆਂ ਦਾ ਦਾਦਾ ਇੱਥੇ ਰਹਿੰਦਾ ਸੀ, ਉਹ ਵੀ ਸਾਰਾ ਪੰਜਾਹ ਸਾਲ ਤੋਂ ਘੱਟ ਹੀ ਆ ਇੱਥੇ ਰਹਿੰਦਾ ਸੀ। ਆਹ ਹਾਦਸਾ ਹੋਏ ਤੇ ਗਿਆ। ਨੋਟੀ ਨੂੰ ਵੀ ਨੌਕਰ ਲਾਏ ਨੇ। ਤੇ ਇੱਕ ਦਾਦੀ ਮਾਂ ਕਮਰੇ 'ਚ ਇੱਧਰ ਬੈਠੀ ਆ, ਬੁੱਢੀ, ਬਹੁਤ ਤੰਗ ਆ ਉਹ। ਉਹਦੇ ਘਰ
ਕਿੰਨੇ ਕੁ ਟਾਈਮ ਤੋਂ ਗਏ ਹੋਏ ਨੇ ਜੀ?
ਮਾਤਾ, ਪਤਾ ਕਦੋਂ ਲੱਗਿਆ ਤੁਹਾਨੂੰ ਇੱਥੇ ਪਿੰਡ 'ਚ ਪਤਾ ਕਦੋਂ ਲੱਗਿਆ?
ਸਾਨੂੰ ਜੀ ਅਸੀਂ ਸਵੇਰੇ ਆਹ ਸਾਡਾ ਘਰ ਪੈਂਦਾ ਕਰਕੇ ਅਸੀਂ ਡੇਹਲੋਂ ਚਲੇ ਜਾਂਦੇ ਆ।
ਹਾਂਜੀ।
ਜਦੋਂ ਅਸੀਂ ਆਏ ਸਵੇਰੇ, ਇੱਥੇ ਲੋਕੀ ਖੜੇ ਗੱਲਾਂ ਕਰਨ, ਇਹ ਉਹ ਉਹਨਾਂ ਦੇ ਗੁਆਂਢੀਆਂ ਦੀ ਕੁੜੀ ਵੀ Canada 'ਚ ਆ, ਜਿਨ੍ਹਾਂ ਦੇ ਹਾਦਸਾ ਹੋਇਆ ਨਾ, ਉਹ ਕੁੜੀ ਨੇ ਆਪਣੇ ਡੈਡੀ ਨੂੰ ਦੱਸਿਆ ਉੱਥੋਂ ਫੋਨ ਕਰਕੇ ਵੀ ਡੈਡੀ ਇੱਥੇ ਆ ਹਾਦਸਾ ਹੋ ਗਿਆ। ਇੱਥੇ ਫੇਰ ਗੱਲ ਫੈਲੀ ਆ ਪਿੰਡ 'ਚ।
ਅੱਛਾ, ਹੁਣ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਇੱਥੇ ਰਹਿੰਦੇ ਨੇ ਉਹ ਜਾ ਰਹੇ ਨੇ ਉੱਥੇ?
ਹਮ।
ਕਹਿੰਦੇ ਉੱਥੇ ਜਾ ਰਹੇ ਨੇ।
ਜਿਹੜਾ ਮੁੰਡੇ ਦਾ ਉਹਨਾਂ ਦਾ ਪਿਓ ਸੀ ਬਸ ਉਹ ਚਲਿਆ ਗਿਆ, ਹੋਰ ਤਾਂ ਕੋਈ ਹੈ ਹੀ ਨਹੀਂ।
ਅੱਛਾ ਜੀ।
ਇੱਕ ਇਹਨਾਂ ਦਾ ਹੋਰ ਤਾਂ ਆਇਆ ਤੇ ਉਹ ਮੁੰਡੇ ਦਾ ਹੀ ਭਾਈ, ਮ- ਉਹ ਮੁੰਡੇ ਦਾ, ਹਾਂ, ਤੇ ਇਹ ਉਹ ਦੋ ਭਰਾ ਨੇ ਜਿਹਦੀ ਫੈਮਿਲੀ ਖਰਾਬ ਹੋਈ ਆ, ਜਿਹਦੇ ਆਹ ਹਾਦਸਾ ਵਾਪਰਿਆ। ਉਹਦੇ ਦੂਜੇ ਭਰਾ ਦੀ ਫੈਮਿਲੀ ਵੀ ਉੱਥੇ ਹੀ ਆ, ਤਾਂ ਉਹਨਾਂ ਦਾ ਕੋਈ ਹੈ ਹੀ ਨਹੀਂ ਹੁਣ।
ਅੱਛਾ, ਪੂਰਾ ਪਰਿਵਾਰ ਜਾਣੀ ਕਿ ਬਾਹਰ ਹੀ ਆ?
ਜਿਹੜਾ ਹਾਂਜੀ, ਬਾਹਰ ਹੀ ਆ ਸਾਰਾ।
ਕਿੰਨੇ ਕੁ ਟਾਈਮ ਤੋਂ ਗਏ ਹੋਏ ਨੇ ਜੀ ਪਰਿਵਾਰ?
ਉਹ ਤਾਂ ਮੇਰਾ ਖਿਆਲ ਜਿਹੜੀ ਵੱਡੀ ਗੁੱਡੀ, ਉਹ ਤਾਂ ਮੇਰਾ ਖਿਆਲ ਇਹਨੂੰ ਦਸ ਸਾਲ ਹੋ ਗਏ ਹੋਣਗੇ ਵਿਆਹੀ ਨੂੰ, ਵੱਡੇ ਭਰਾ ਦੀ।
ਅੱਛਾ, ਪਿੰਡ 'ਚ ਪੂਰਾ ਅਫਸੋਸ ਦੁੱਖ ਦੀ ਲਹਿਰ ਆ ਜੀ ਪੂਰੀ।
ਬਹੁਤ ਦੇਖੋ ਜੀ, ਐਦੋਂ ਵੱਡੀ ਪੁੱਤ ਵੇ ਕੀ ਹੋਊਗੀ। ਹਾਂ, ਬਹੁਤ ਜ਼ਿਆਦੇ, ਯਾਨੀ ਹਰ ਬੰਦਾ ਬਹੁਤ ਹੀ ਜ਼ਿਆਦੇ
ਦੁੱਖ।
ਟੈਨਸ਼ਨ ਵਿੱਚ ਆ, ਸਮਝੋ ਵੀ ਐਡਾ ਭਾਣਾ ਕਿਉਂ ਵਰਤਿਆ। ਜੇ ਵੈਸੇ ਕੋਈ ਐਕਸੀਡੈਂਟ ਹੋ ਜਾਂਦਾ, ਆਪਾਂ ਕਹਿੰਦੇ ਵੀ ਬੱਚਿਆਂ ਨੇ ਅਣਗਹਿਲੀ ਕਰ ਲਈ ਜਾਂ ਮੂਹਰਲੇ ਨੇ ਕਰ ਲਈ। ਹੁਣ ਇਹਦੇ ਵਿੱਚ ਆਪਾਂ ਕਿਸੇ ਦਾ ਦੋਸ਼ ਦੇ ਨਹੀਂ ਸਕਦੇ, ਪਰ ਕਹਿੰਦੇ ਵੀ ਵਾਹਿਗੁਰੂ ਕਿਉਂ ਕੀਤਾ। ਵਾਹਿਗੁਰੂ, ਛੋਟੇ ਛੋਟੇ ਬੱਚੇ, ਮਾਸੂਮ ਜਿੰਦੜੀਆਂ, ਇੰਨੀ ਸੋਹਣੀ ਇਹਨਾਂ ਦੀ ਨੂੰਹ, ਜਿਹੜਾ ਇਹਨਾਂ ਦਾ ਪੁੱਤ ਵਾ ਇੱਕ, ਜਿਹਦੀ ਬਹੂ ਸੀ, ਬਹੂ ਮੁੱਕੀ ਆ, ਉਹ ਜੇ ਮੁੰਡੇ ਦਾ ਵੀ ਪੂਰਾ ਪੱਕਾ ਪਤਾ ਨਹੀਂ ਵੀ ਉਹ ਕਿਵੇਂ ਹੈ, ਕਿ- ਕਿਵੇਂ ਨਹੀਂ। ਹਾਂ, ਬਾਕੀ ਪੁੱਛੇ ਵੀ ਕੌਣ ਆ? ਜਿਹੜੇ ਇਹੋ ਜਿਹੇ ਦਰਦਨਾਕ ਹਾਦਸੇ ਵਾਪਰਦੇ ਨੇ, ਉਹਨਾਂ ਬਾਰੇ ਜਾ ਕੇ ਪੁੱਛ ਵੀ ਨਹੀਂ ਹੁੰਦਾ, ਪੁੱਛ ਵੀ ਨਹੀਂ ਹੁੰਦਾ।
ਕਹਿੰਦੇ ਪਿੰਡ 'ਚ ਵੱਡਾ ਦਰਦਨਾਕ ਹਾਦਸਾ ਵਾਪਰਿਆ, ਬਾਹਰ ਪਿੰਡ ਦੇ ਪਰਿਵਾਰਕ ਮੈਂਬਰ ਸੀਗੇ ਜਿਹੜੇ ਇੱਥੋਂ ਗਏ ਹੋਏ ਸੀ।
ਹਾਂਜੀ।
ਕਿੰਨੇ ਕੁ ਸਮੇਂ ਤੋਂ ਗਏ ਹੋਏ ਸੀਗੇ ਜੀ?
ਹੂੰ ਇਹ ਬਗੇ ਅੱਠ ਸੱਤ ਸਾਲ ਤੋਂ ਗਏ, ਪੰਜ ਛੇ ਸਾਲ ਤੋਂ।
ਅੱਛਾ ਜੀ।
ਹਾਂ, ਸਾਰਾ ਹੀ ਪਰਿਵਾਰ ਬਾਹਰ ਸੀਗਾ, ਘ- ਇੱਕ ਘਰ ਵਾਲਾ ਹੀ ਸੀਗਾ ਦਾ ਉਹ ਮਾਲਕ, ਜਿਹੜਾ ਮਾਲਕ ਸੀਗਾ ਉਹੀ ਸੀਗਾ ਇੱਥੇ।
ਸਾਰਾ ਪਰਿਵਾਰ ਹੀ ਬਾਹਰ ਸੀਗਾ? ਅੱਛਾ ਜੀ। ਅੱਛਾ ਜੀ।
ਤੇ ਬਾਕੀ ਜਦੋਂ ਹਾਦਸਾ ਹੋਇਆ ਫਿਰ ਇਹ ਫਿਰ ਜਦੇ ਜਹਾਜ਼ ਚੜ੍ਹ ਗਿਆ, ਚਲੇ ਚਲੇ ਗਿਆ।
ਅੱਛਾ ਜੀ, ਪਿੰਡ 'ਚ ਕਦੋਂ ਪਤਾ ਲੱਗਿਆ?
ਪਿੰਡ 'ਚ ਤਾਂ ਪਰਸੋਂ ਚੌਥੇ ਕੇ ਸ਼ਾਮ ਨੂੰ ਪਤਾ ਲੱਗਿਆ ਮੇਰਾ ਖਿਆਲ ਆ।
ਅੱਛਾ ਜੀ।
ਹਾਂ, ਜਦੇ ਉਹ ਜਹਾਜ਼ ਚੜ੍ਹ ਗਿਆ।
ਫਿਰ ਤੇ ਉੱਥੋਂ ਫੋਨ ਆ ਗਏ ਨਾ ਬੱਚਿਆਂ ਦੇ।
ਕਿੰਨੇ ਸਾਲ ਹੋ ਗਏ ਜੀ ਬਾਹਰ ਗਏ ਨੂੰ ਪਰਿਵਾਰ ਨੂੰ?
ਪਰਿਵਾਰ ਨੂੰ ਸੱਤ ਛੇ ਸੱਤ ਸਾਲ ਹੋ ਗਏ।
ਅੱਛਾ ਜੀ, ਕੰਮ ਕੀ ਕਰਦੇ ਸੀ ਇੱਥੇ?
ਹੂੰ ਖੇਤੀਬਾੜੀ ਦਾ ਜੀ।
ਅੱਛਾ, ਇੱਥੇ ਖੇਤੀਬਾੜੀ ਦੇ ਕੰਮ।
ਹਾਂ, ਡੰਗਰ ਮਹੀਆਂ ਰੱਖੇ, ਗਊਆਂ ਰੱਖੀਆਂ ਸੀਗੀਆਂ।
ਅੱਛਾ ਜੀ।
ਜੱਦੀ ਪਰਿਵਾਰ ਇੱਥੇ ਦੀ ਰਹਿਣ ਵਾਲਾ ਸ਼ੁਰੂ ਤੋਂ ਹੀ ਇੱਥੇ ਸੀ ਇੱਥੇ ਦੀ ਰਹਿਣ
ਹਾਂ ਹਾਂਜੀ, ਇੱਥੇ ਦੇ ਰਹਿਣ ਵਾਲੇ ਨੇ। ਸਾਡੇ ਨਾਲ ਤਾਂ ਕਾਫੀ ਪਿਆਰ ਸੀ ਉਹਨਾਂ ਦਾ, ਜ਼ਿਆਦਾ ਜ਼ਿਆਦਾ ਪਿਆਰ ਸੀ।
ਅੱਛਾ ਜੀ।
ਕੀ ਲੱਗਦਾ ਪਿੰਡ ਦੇ ਵਿੱਚ ਕਾਫੀ ਦੁੱਖ ਸੋਗ ਦੀ ਲਹਿਰ?
ਬਹੁਤ ਜ਼ਿਆਦਾ ਲਹਿਰ ਆ ਜੀ ਦੁੱਖ ਦੀ, ਦੁੱਖ ਜ਼ਿਆਦਾ, ਬਹੁਤ ਬਹੁਤ ਵੱਡਾ ਦੁੱਖ ਹੋਇਆ। ਹਾਂ।
ਤੇ ਅੰਤਮ ਰਸਮਾਂ ਵਗੈਰਾ ਉੱਥੇ ਹੀ ਕਰਨਗੇ ਜੀ, ਇੱਥੇ ਕਰਨਗੇ?
ਮੈਨੂੰ ਲੱਗਦਾ ਵੀ ਉੱਥੇ ਹੀ ਕਰਨਗੇ। ਹਾਂ, ਉੱਥੇ ਹੀ ਕਰਨਗੇ। ਇਹ ਤਾਂ ਬਾਕੀ ਹੁਣ ਕੀ ਪਤਾ, ਲਾਸ਼ਾਂ ਤਾਂ ਮਿਲੀ ਬੜੀ ਹੀ ਹੈ ਨਹੀਂ। ਹਾਂ,
ਪਤਾ ਲੱਗਿਆ ਜੀ ਹਾਦਸਾ ਕਿਵੇਂ ਵਾਪਰਿਆ, ਕੋਈ ਪਤਾ ਲੱਗਿਆ ਤੁਹਾਨੂੰ ਕੀ ਹੋਇਆ?
ਨਾ ਕੋਈ ਇਹ ਇਹਦਾ ਕੋਈ ਪਤਾ ਨਹੀਂ ਲੱਗਿਆ, ਇਹਦਾ ਨਹੀਂ ਕੋਈ ਗੱਲ ਗੱਲ ਦਾ ਪਤਾ ਲੱਗਿਆ। ਹੂੰ
ਕਿੰਨੇ ਮੈਂਬਰ ਸੀ ਜੀ ਘਰ ਦੇ, ਮਤਲਬ ਜਿ- ਜਿਨ੍ਹਾਂ ਨਾਲ ਹਾਦਸਾ ਹੋਇਆ, ਕਿੰਨੇ ਮੈਂਬਰ ਸੀ?
ਇਹ ਤਿੰਨ ਚਾਰ ਤਾਂ ਲੱਗਦੇ ਨੇ ਜੀ। ਜਿਹੜੇ ਜਿਹੜੇ ਲਾਸ਼ ਲੱਗੇ, ਦੋ ਮੁੰਡਾ ਇੱਕ ਨਿਕਲ ਗਿਆ, ਇੱਕ ਕੁੜੀ ਸੀਗੀ, ਉਹਨੂੰ ਬੱਚਾ ਹੋਣਾ ਸੀ, ਉਹ ਵੀ ਨਿਕਲ ਗਈ। ਬਹੁਤ ਔਖੀ, ਉਹਦਾ ਬੱਚਾ ਵੀ ਹੋ ਗਿਆ, ਖਰਾਬ ਹੋ ਗਿਆ। ਤੇ ਉਹ ਹਸਪਤਾਲ 'ਚ ਨੇ, ਉੱਥੇ ਹਸਪਤਾਲ 'ਚ ਵੀ ਨਹੀਂ ਜਾਣ ਦਿੰਦੇ ਅਜੇ ਕਿਸੇ ਨੂੰ। ਬਹੁਤ ਬਹੁਤ ਖਤਰਨਾਕ ਘਟਨਾ ਹੋਈ ਹੈ ਸਾਲੀ, ਬਾਰੀ ਜ਼ਿਆਦਾ।